ਇਸ ਸਾਈਡ ਹੈ ਜੀ ਨਾਮਨਗਰ ਚੌਂਕ ਮੌੜ ਮੰਡੀ ਦਾ, ਤੇ ਇਸ ਦੇ ਦੂਸਰੀ ਸਾਈਡ ਜਿਹੜੀ ਰੋਡ ਜਾਂਦੀ ਹੈ, ਇਹ ਹੈ ਮਾਨਸਾ ਵਾਲੀ ਸਾਈਡ। ਇੱਥੇ ਇੱਕ ਕਿਸਾਨ ਵੀਰ ਨੇ ਮਾਨ ਟਰੇਡਿੰਗ ਕੰਪਨੀ ਦੇ ਨਾਮ ਤੇ ਸਪਰੇਅ, ਕੀਟਨਾਸ਼ਕ ਜਿਹੜੇ ਆਪਣੇ ਵਰਤੇ ਜਾਂਦੇ ਆ ਖੇਤਾਂ ਦੇ ਵਿੱਚ, ਉਹਨਾਂ ਦਾ ਕੰਮ ਸ਼ੁਰੂ ਕੀਤਾ ਗਾ। ਤੇ ਆਓ ਅੱਗੇ ਕਰਵਾਉਂਦੇ ਆ ਗੱਲਬਾਤ, ਦਿਓ ਸਾਥ।
ਜੱਟਾਂ ਵਾਲੀ ਲੈਂਬੜਾ ਇਹ, ਜਿਵੇਂ ਜੱਟ ਕਹਿ ਕੇ ਮੰਗਦੇ ਵੀ ਲੈਂਬੜਾ ਦੇ ਦੇ ਯਾਰ।
ਲਓ ਜੀ, ਇਹ ਮੌੜ ਮੰਡੀ ਦੇ ਵਿੱਚ ਨਾਮਨਗਰ ਚੌਂਕ ਦੇ ਵਿੱਚ ਖੁੱਲਿਆ ਹੋਇਆ ਜੀ ਮਾਨ ਟਰੇਡਿੰਗ ਕੰਪਨੀ। ਤੇ ਆਏ ਨੇੜੇ ਤੇੜੇ ਦੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਤਾਂ ਫਾਇਦਾ ਹੈਗਾ ਹੀ ਹੈਗਾ। ਜੇ ਕੋਈ ਦੂਰ ਤੋਂ ਵੀ ਮੰਗਵਾਉਣੀ ਚਾਹੁੰਦਾ ਤਾਂ ਇੱਕ ਵਾਰ ਰੇਟ ਕਲੀਅਰ ਕਰ ਦਿਓ ਜੀ ਵੀ ਰੇਟ ਕਿਹੜੇ ਲਈ ਜਾਂਦੇ ਆ।
ਰੇਟ ਤਾਂ
ਆਪਣੇ ਡੀਲਰ ਵਾਲੇ ਲਈ ਜਾਂਦੇ ਆ ਕਿ ਹੋਲਸੇਲ ਵਾਲੇ?
ਨਹੀਂ, ਹੋਲਸੇਲ ਵਾਲੇ, ਆਪਣੇ ਹੋਲਸੇਲ ਦੇ ਰੇਟ ਹੈ ਜੀ ਸਾਰੇ।
ਅੱਛਾ ਜੀ।
ਹਾਂ ਹਾਂ ਹਾਂ, ਕੋਈ ਵੀ ਬੰਦਾ ਹੋਲਸੇਲ ਦੇ ਰੇਟ ਤੇ ਹੀ ਆਪਾਂ ਕੰਮ ਕਰਨਾ ਜੀ।
ਠੀਕ ਹੈ ਜੀ।
ਹਾਂ ਜੀ, ਹਾਂ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਮੌੜ ਮੰਡੀ ਮਾਨ ਟਰੇਡਿੰਗ ਕੰਪਨੀ ਤੇ, ਤੇ ਆਪਣੇ ਨਾਲ ਨੇ ਬਾਈ ਹਰਪ੍ਰੀਤ ਸਿੰਘ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ, ਹਾਂ, ਵਧੀਆ ਜੀ।
ਬਾਈ ਜੀ, ਇਹ ਜਿਹੜੀ ਵੀਡੀਓ ਅੱਜ ਦੀ, ਇਹ ਕਿਸਾਨਾਂ ਲਈ ਸਪੈਸ਼ਲ ਆ।
ਹਾਂਜੀ, ਹਾਂਜੀ, ਹਾਂ ਹਾਂ।
ਕਿਉਂਕਿ ਸਪਰੇਹਾਂ ਹਰ ਇੱਕ ਫਸਲ ਲਈ ਜ਼ਰੂਰਤ ਹੁੰਦੀ ਹੈਗੀ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਕਦੋਂ ਕਾਊਂਟਰ ਸਟਾਰਟ ਕੀਤਾ?
ਆਪਾਂ ਐਤਕੀ ਅਪ੍ਰੈਲ ਚ ਸਟਾਰਟ ਕਰਿਆ ਜੀ, ਚੌਥੇ ਮਹੀਨੇ ਚ।
ਉਹਦੀ ਸਾਨੂੰ ਜਾਣਕਾਰੀ ਅੱਛਾ ਜੀ।
4 ਕੁ ਮਹੀਨੇ ਹੋ ਗਏ ਆਪਾਂ ਨੂੰ ਕਾਊਂਟਰ ਸਟਾਰਟ ਕਰੇ ਨੂੰ।
ਅੱਛਾ ਜੀ।
ਤੇ ਆਪਣੇ ਕੋਲੇ ਹਰ ਪ੍ਰਕਾਰ ਦੀ ਦਵਾਈ ਹੈ, ਤੇ ਝੋਨੇ ਵਾਲੀ, ਮੱਕੀ, ਕੋਈ ਵੀ ਚੀਜ਼ ਆ, ਹਰ ਪ੍ਰਕਾਰ ਦੀ ਦਵਾਈ, ਬੀਜ, ਖਾਦ, ਟੋਟਲ ਚੀਜ਼ ਮਿਲੂਗੀ ਜੀ ਆਪਣੇ ਕੋਲੇ।
ਅੱਛਾ ਜੀ।
ਕਿਸੇ ਵੀ ਪ੍ਰਕਾਰ ਦੀ ਦਵਾਈ ਲੈਣੀ ਉਹੀ ਆਇਆ।
ਤੇ ਇਸ ਟਾਈਮ ਮੰਨ ਲਓ ਆਪਣੇ ਡਿਸਪਲੇ ਤੇ ਜਿਹੜੀਆਂ ਦਿਖ ਰਹੀਆਂ ਨੇ ਦਵਾਈਆਂ, ਇਹਨਾਂ ਬਾਰੇ ਸਾਨੂੰ ਡਿਟੇਲ ਦੇ ਦਿਓ ਥੋੜੀ ਜਿਹੀ।
ਹਾਂਜੀ ਹਾਂ। ਇਹ ਦਵਾਈਆਂ ਆਪਣੇ ਕੋਲੇ ਜਿਵੇਂ ਜੀ ਝੋਨੇ 'ਚ ਸੁੰਡੀ ਹੋ ਗਈ ਜੀ, ਜਾਂ ਕੋਈ ਸਿਉਂਖ ਵਗੈਰਾ ਪੈਂਦੀ ਆ ਜੀ, ਕੋਈ ਕੀੜਾ ਪੈਂਦਾ ਕਿਸੇ ਵੀ ਪ੍ਰਕਾਰ ਦਾ ਜੀ, ਹਰ ਇੱਕ ਦਵਾਈ ਹੈ ਜੀ ਆਪਣੇ ਕੋਲੇ, ਹਰੇਕ ਕੰਪਨੀ ਦੀ ਜੀ।
ਕਿਸ ਕਿਸ ਪ੍ਰਕਾਰ ਦੀਆਂ ਮਿਲ ਸਕਦੀਆਂ ਨੇ? ਹਾਂਜੀ,
ਕਿਸੇ ਵੀ ਕੋਈ ਵੀ ਕੰਪਨੀ ਦੀ ਬੰਦਾ ਦਵਾਈ ਆਪਾਂ ਤੋਂ ਲੈ ਸਕਦਾ ਜੀ।
ਪ੍ਰੋਡਕਟ ਜਿਹੜੇ ਆਪਣੇ ਕੋਲੇ ਇਸ ਟਾਈਮ ਹੈਗੇ ਨੇ, ਆਪਣੇ ਕੋਲੇ ਇੱਥੇ ਡਿਸਪਲੇ ਤੇ।
ਹਾਂ ਹਾਂਜੀ, ਹਾਂਜੀ, ਹਾਂਜੀ।
ਇਹਨਾਂ ਬਾਰੇ ਥੋੜ੍ਹੀ ਜਿਹੀ ਸਾਨੂੰ ਡਿਟੇਲ ਚ ਜਾਣਕਾਰੀ ਦਿਓ।
ਇਹਨਾਂ ਬਾਰੇ ਡਿਟੇਲ ਚ ਆਏਂ ਆ ਜੀ, ਜਿਵੇਂ ਇਹ ਗ੍ਰਾਮੋ ਆ ਜੀ, ਤੇ ਇਹ ਜਿਵੇਂ ਆਪਣੇ ਕੱਖਾਂ ਕੁੱਖਾਂ ਵਾਸਤੇ ਵਰਤੀ ਜਾਂਦੀ ਜੀ, ਕੱਖ ਕੁੱਖ ਮਚਾਉਣ ਵਾਸਤੇ।
ਅੱਛਾ ਜੀ।
ਤੇ ਲਾ ਲਓ ਜੀ ਖਾਲਾਂ ਖੂਲਾਂ 'ਚ ਛਿੜਕਣ ਵਾਸਤੇ।
ਅੱਛਾ ਜੀ।
ਇਹ ਇਸ ਕੰਮ ਵਾਸਤੇ ਵਰਤੀ ਜਾਂਦੀ ਹੈ ਜੀ। ਜਿਵੇਂ ਆਪਾਂ ਸੁੰਡੀ ਵਾਸਤੇ ਕਿਸੇ ਵੀ ਫਸਲ ਤੇ ਹੋ ਸਕਦੀ ਹੈ ਜੀ, ਇਹਦਾ 15 ਦਿਨਾਂ ਦਾ ਰਿਜ਼ਲਟ ਹੁੰਦਾ ਜੀ।
ਅੱਛਾ ਜੀ।
ਸੁੰਡੀ ਵਾਸਤੇ। ਜਿਵੇਂ, ਹਾਂ, ਜਿਵੇਂ ਆਪਣੀ ਇਹ ਆ ਗਈ ਜੀ ਲੈਂਬੜਾ, ਪੱਤਾ ਲਪੇਟ ਵਾਸਤੇ ਆ ਜੀ ਇਹ।
ਇਹਨੂੰ ਇੱਥੇ ਚੱਕ ਲੀਟਰ।
ਤੇ ਜਿਵੇਂ ਹੁਣ ਜ਼ਿਮੀਂਦਾਰ ਝੋਨੇ 'ਚ ਇਹਨੂੰ ਸਿਉਂਖ ਵਾਸਤੇ ਵੀ ਪਾਉਣ ਲੱਗ ਗਏ ਜੀ।
ਅੱਛਾ ਜੀ।
ਹਾਂ ਜੀ ਹਾਂ, ਇਹ ਆਪਣਾ ਆ ਗਿਆ ਜੀ ਬਾਇਓਪੈਥਰੀਨ ਜੀ।
ਇਹ ਪਹਿਲਾਂ ਨਰਮੇ ਲਈ ਵੀ ਵਰਤੀ ਜਾਂਦੀ?
ਹਾਂ ਹਾਂ, ਇਹ ਪਹਿਲਾਂ ਨਰਮੇ ਲਈ ਵੀ ਵਰਤੀ ਜਾਂਦੀ ਸੀਗੀ ਜੀ।
ਹਾਂਜੀ, ਹਾਂਜੀ।
ਹਾਂ, ਪਹਿਲਾਂ ਵਰਤਦੇ ਰਹੇ ਜੀ। ਤੇ ਜਿਵੇਂ ਇਹ ਆਪਣਾ ਜੀ ਬਾਇਓਪੈਥਰੀਨ ਆ ਗਿਆ ਜੀ, ਇਹ ਵੀ ਸਿਉਂਖ ਵਾਸਤੇ ਵਰਤਿਆ ਜਾਂਦਾ ਜੀ। ਹੁਣ ਜ਼ਿਮੀਂਦਾਰ ਝੋਨੇ 'ਚ ਪਾਉਣ ਲੱਗ ਗਏ ਜੀ ਇਹਨੂੰ। ਤੇ ਪਹਿਲਾਂ ਸੁੰਡੀ ਵਾਸਤੇ ਵੀ ਵਰਤਿਆ ਜਾਂਦਾ ਜੀ ਨਰਮੇ ਨੁਰਮਿਆਂ ਤੇ।
ਅੱਛਾ ਜੀ।
ਹਾਂ ਜੀ, ਹਾਂ ਹਾਂ। ਤੇ ਇਹ ਜਿਵੇਂ ਆਪਣੇ ਪਟੀਲਾ ਆ ਗਈ ਜੀ, ਕੱਖਾਂ ਤੋਂ ਜੀ, ਇਹਨੂੰ ਪਾਣੀ 'ਚ ਪਾਉਂਦੇ ਜੀ, ਝੋਨੇ ਤੇ ਕੱਖ ਨਹੀਂ ਹੋਣ ਦਿੰਦੀ ਜੀ ਇਹ ਝੋਨੇ ਦੇ ਵਿੱਚ। ਤੇ ਇਹ ਵੀ ਆਪਣੇ ਸੁੰਡੀ ਵਾਸਤੇ ਆ ਗਿਆ ਜੀ।
ਅੱਛਾ ਜੀ।
ਤੇ ਜਿਵੇਂ ਆਪਣੇ ਸਬਜ਼ੀਆਂ ਸੁਬਜ਼ੀਆਂ ਤੇ ਸੁੰਡੀ ਆ ਜੀ, ਕਿਸੇ ਵੀ ਫਸਲ ਉਹ ਤੇ ਸਬਜ਼ੀ ਤੇ ਲਾ ਲਓ ਜੀ, ਕੋਈ ਵੀ ਸੁੰਡੀ ਆ ਜੀ, ਸੁੰਡੀ ਨੂੰ ਇਹ ਰਹਿਣ ਨਹੀਂ ਦਿੰਦੀ ਜੀ।
ਅੱਛਾ ਜੀ।
ਹਾਂ ਜੀ, ਹਾਂ ਹਾਂ। ਇਹ ਮੋਨੋ ਆ ਗਈ ਜੀ, ਉਹਨੂੰ ਕੱਚਾ ਕਰ ਦਿੰਦੀ ਹੈ ਜੀ ਇਹ।
ਠੀਕ ਹੈ ਜੀ।
ਹਾਂ ਜੀ, ਹਾਂ। ਤੇ ਇਹ ਵੀ ਆਪਣੇ ਸੁੰਡੀ ਵਾਸਤੇ ਆ ਗਈ ਜੀ, 505 ਜੀ, ਝੋਨੇ 'ਚ ਜੀ। ਪਹਿਲਾਂ ਨਰਮੇ 'ਚ ਵੀ ਜਿਵੇਂ ਕਰਦੇ ਰਹੇ ਜੀ ਆਪਣੇ ਜ਼ਿਮੀਂਦਾਰ, ਐਂ ਆ ਜੀ। ਤੇ ਇਹ ਆਪਣੇ ਟੈਬੂ ਸਲਫਰ ਆ ਗਿਆ ਜੀ, ਫੰਗੀ ਸਾਈਡ ਜੀ, ਜਿਵੇਂ ਆਪਣੇ ਝੋਨੇ 'ਚ ਪਾਣੀ ਪੂਣੀ ਵੱਧ ਖੜਦਾ, ਉਹਨੂੰ ਸੁਕਾ ਦਿੰਦਾ ਜੀ, ਜਾਂ ਊਂ ਵੀ ਲੋਕ ਜੜ੍ਹਾਂ ਜੁੜਾਂ ਸਾਫ਼ ਕਰਨ ਤੋਂ ਇਹਨੂੰ ਪਾਉਂਦੇ ਆ ਜੀ ਹੁਣ।
ਜਿਵੇਂ ਹੁਣ ਮੀਂਹ ਦੇ ਮੌਸਮ ਚੱਲਦੇ ਹਨ।
ਹਾਂ ਜੀ, ਹਾਂ ਹਾਂ।
ਜੇਕਰ ਕਿਤੇ ਮਿੱਟੀ ਇਹੋ ਜਿਹੀ ਆ ਵੀ ਪਾਣੀ ਨਹੀਂ
ਪਾਣੀ ਪੂਣੀ ਨਹੀਂ ਸੋਖਦੀ ਜੀ, ਉੱਥੇ ਪਾਉਂਦੇ ਆ ਜੀ ਇਹਨੂੰ।
ਇਹ ਵਰਤਿਆ।
ਤੇ ਇਹ ਪਾਣੀ ਪੂਣੀ ਸੋਖ ਲੈਂਦਾ ਜੀ ਸਾਰਾ ਪਾਏ ਤੋਂ। ਹਾਂ, ਤੇ ਜਿਵੇਂ ਆ ਗਈ ਜੀ, ਹਰੇ ਤੇਲੇ ਵਾਸਤੇ ਨਰਮੇ ਤੇ ਕਰਦੇ ਆ ਜੀ ਇਹਨੂੰ ਹੁਣ, ਝੋਨੇ ਵਾਸਤੇ ਵੀ ਹਰੇ ਹੁਰੇ ਤੇਲੇ ਵਾਸਤੇ ਕਰੀ ਜਾਂਦੀ ਹੈ ਜੀ ਇਹ। ਪ੍ਰੋਕਲੇਮ ਆ ਗਈ, ਸੁੰਡੀ ਵਾਸਤੇ ਇਹ ਹੈ ਜੀ, ਨਰਮੇ ਤੇ ਤੇ ਜੀਰੀ ਵਾਸਤੇ, ਸੁੰਡੀ ਵਾਸਤੇ ਵਰਤੀ ਜਾਂਦੀ ਹੈ ਜੀ।
ਅੱਛਾ ਜੀ।
ਹਾਂ, ਇਹ ਆਪਣੀ ਆ ਗਈ 20% ਹੋਈ ਕਲੋਰੋ ਜੀ, ਇਹਨੂੰ ਸਿਉਂਖ ਵਾਸਤੇ ਜਾਂ ਕੀੜੇ ਕੂੜੇ ਤੋਂ ਪਹਿਲਾਂ ਵੀ ਪਾਉਂਦੇ ਸੀਗੇ ਜੀ। 2 ਲੀਟਰ ਕਿੱਲੇ ਦੀ ਪਾਉਂਦੇ ਆ ਜੀ ਇਹਨੂੰ।
ਅੱਛਾ ਜੀ।
ਹਾਂ ਜੀ, ਹਾਂ ਹਾਂ।
ਜਿਹੜੇ ਕੋਈ ਫਲਦਾਰ ਬੂਟੇ ਆ,
ਉਹਨਾਂ 'ਚ ਵੀ ਪੈ ਜਾਂਦੀ ਹੈ ਜੀ ਇਹ।
ਉਹਨਾਂ ਦੀਆਂ ਜੜ੍ਹਾਂ 'ਚ ਪਾ ਸਕਦੇ?
ਹਾਂ ਹਾਂ, ਉਹਨਾਂ ਦਾ ਪਾਣੀ ਦੇ ਹਿਸਾਬ ਨਾਲ, ਜਿਹੇ ਹਿਸਾਬ ਨਾਲ ਆਪਾਂ ਪਾਣੀ ਪਾਉਂਦੇ ਜੀ, ਪਾਣੀ ਦੇ ਹਿਸਾਬ ਨਾਲ ਵੀ ml ਦੇ ਹਿਸਾਬ ਨਾਲ ਪੈਂਦੀ ਹੈ ਜੀ ਇਹ।
ਉਹਦਾ ਟੋਆ ਭਰ ਕੇ ਬੂਟੇ ਵਾਲਾ ਤੇ ਕੁਛ ਇਹ ਪਾ ਕੇ।
ਹਾਂ, ਹਾਂ, ਹਾਂ ਹਾਂ ਜੀ, ਹਾਂ।
ਪਾਣੀ ਖੜਾ ਦਿਓ ਫਿਰ।
ਹਾਂ ਹਾਂ, ਸਿਉਂਖ ਨਹੀਂ ਰਹਿਣ ਦਿੰਦੀ ਜੀ, ਕਹਿਣ ਦਾ ਮਤਲਬ ਇਹ ਐਂ ਆ ਜੀ। ਇਹ ਆਪਣੀ ਜਿਵੇਂ ਪੈਂਡੀ ਆ ਗਈ ਜੀ।
ਅੱਛਾ ਜੀ।
ਤੇ ਇਹਦਾ ਆਪਣੇ ਨਰਮਾ ਨੁਰਮਾ ਬੀਜਦੇ ਸੀਗੇ ਜੀ, ਤੇ ਕੱਖਾਂ 'ਚ ਇਹ ਵਰਤੀ ਜਾਂਦੀ ਸੀ ਕੱਖਾਂ ਵਾਸਤੇ ਜੀ।
ਅੱਛਾ।
ਇਹ ਕੋਈ ਵੀ ਕੱਖ ਆ ਜੀ, ਇਹ ਹੋਣ ਨਹੀਂ ਦਿੰਦੀ ਜੀ। ਨਰਮੇ 'ਚ ਲਾ ਲਓ ਜਾਂ ਆਪਣੇ ਮੱਕੀ ਵਗੈਰਾ ਤੇ ਰਿਜ਼ਲਟ ਬਹੁਤ ਵਧੀਆ ਜੀ ਇਹਦਾ, ਇਹ ਹੋਣ ਨਹੀਂ ਦਿੰਦੀ ਜੀ ਕੋਈ ਵੀ ਕੱਖ। ਤੇ ਇਹ ਆਪਣਾ ਐਮੀ ਸਟਾਰ ਟੌਪ ਆ ਗਿਆ ਜੀ, ਇਹਦਾ 100% ਰਿਜ਼ਲਟ ਆ ਜੀ ਝੋਨੇ ਤੇ ਜੀ, ਹੋਰ ਫਸਲਾਂ ਤੇ ਵੀ ਵਰਤਿਆ ਜਾਂਦਾ ਜੀ ਇਹ। ਹਾਂ, ਤੇ ਇਹ ਆਪਣੀ ਅਸ਼ੀਨ ਆ ਗਈ ਜੀ, ਤੇ ਜਿਵੇਂ ਚਿੱਟੇ ਮੱਛਰ ਤੋਂ ਜੀ, ਨਰਮੇ ਤੇ, ਝੋਨੇ ਤੋਂ, ਤੇਲੇ ਵਾਸਤੇ ਵੀ ਵਰਤੀ ਜਾਂਦੀ ਹੈ ਆ ਜੀ।
ਲਓ ਜੀ, ਇਹ ਮੌੜ ਮੰਡੀ ਦੇ ਵਿੱਚ ਨਾਮ ਨਗਰ ਚੌਂਕ ਦੇ ਵਿੱਚ ਖੁੱਲਿਆ ਹੋਇਆ ਜੀ ਮਾਨ ਟਰੇਡਿੰਗ ਕੰਪਨੀ। ਤੇ ਆ ਇਹ ਨੇੜੇ ਤੇੜੇ ਦੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਤਾਂ ਫਾਇਦਾ ਹੈਗਾ ਹੀ ਹੈਗਾ। ਜੇ ਕੋਈ ਦੂਰ ਤੋਂ ਵੀ ਮੰਗਵਾਉਣੀ ਚਾਹੁੰਦਾ ਤਾਂ ਇੱਕ ਵਾਰ ਰੇਟ ਕਲੀਅਰ ਕਰ ਦਿਓ ਜੀ ਵੀ ਰੇਟ ਕਿਹੜੇ ਲਈ ਜਾਂਦੇ ਆ।
ਰੇਟ ਤਾਂ
ਆਪਣੇ ਡੀਲਰ ਵਾਲੇ ਲਈ ਜਾਂਦੇ ਆ ਕਿ ਹੋਲਸੇਲ ਵਾਲੇ ਲਈ?
ਨਹੀਂ, ਹੋਲਸੇਲ ਵਾਲੇ, ਆਪਣੇ ਹੋਲਸੇਲ ਦੇ ਰੇਟ ਹੈ ਜੀ ਸਾਰੇ।
ਅੱਛਾ ਜੀ।
ਹਾਂ ਹਾਂ ਹਾਂ, ਕੋਈ ਵੀ ਬੰਦਾ ਹੋਲਸੇਲ ਦੇ ਰੇਟ ਤੇ ਹੀ ਆਪਾਂ ਕੰਮ ਕਰਨਾ ਜੀ।
ਠੀਕ ਹੈ ਜੀ।
ਹਾਂ ਜੀ, ਹਾਂ ਹਾਂ।
ਤੇ ਕਿਸਾਨ ਵੀਰਾਂ ਨੂੰ ਇੱਥੋਂ ਦੀ ਜ਼ਰੂਰੀ ਜਿਹੜੀ ਜਾਣਕਾਰੀ ਹੈਗੀ ਆ, ਉਹ ਦਿੱਤੀ ਗਈ ਹੈਗੀ। ਤੇ ਜੇ ਤੁਹਾਨੂੰ ਇੱਥੋਂ ਤੱਕ ਕਿਸੇ ਚੀਜ਼ ਬਾਰੇ ਤੁਸੀਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਇੱਕ ਵਾਰੀ ਬੋਲ ਕੇ ਵੀ ਦੱਸ ਦਿਓ ਜੀ ਨੰਬਰ।
ਆਪਣਾ ਨੰਬਰ ਜੀ 75084 50600 ਜੀ।
50600।
ਹਾਂ ਜੀ, ਹਾਂ।
ਹਰਪ੍ਰੀਤ ਸਿੰਘ ਮਾਨ ਕਰਨਗੇ ਗੱਲ ਉਸ ਨੰਬਰ ਤੇ।